ਕਰਕੇ ਸਤਸੰਗ ਐਸਾ ਮਨ ਦਾ, ਮਨ ਹੀ ਘਰ ਹੈ ਸਾਡਾ। ਮਨ ਕੀ ਹੈ? ਘਰ ਹੈ। ਇਹਦੇ ਵਿੱਚ ਹੀ ਮਾੜਾ ਵੀ ਸਮਾਨ ਪਿਆ ਹੈ ਤੇ ਇਹਦੇ ਵਿੱਚ ਹੀ ਚੰਗਾ ਵੀ ਪਿਆ ਹੈ। ਜੋ ਕੁਛ ਹੈ ਇਹਦੇ ਵਿੱਚ ਹੀ ਹੈ। ਜੋ ਕੁਛ ਇਹਦੇ ਵਿੱਚ ਹੈ, ਉਹਦੀ ਖੋਜ ਲਈ ਤੁਸੀਂ ਬਾਹਰ ਦੌੜਦੇ ਹੋ। ਮਨ 'ਚ ਮਾੜਾ ਵਿਚਾਰ ਆ ਗਿਆ ਤਾਂ ਮਾੜੀ ਖਰੀਦ ਲਈ ਜਾਓਗੇ ਨਾ, ਤੇ ਮਨ ਦੇ ਵਿੱਚ ਚੰਗਾ ਵਿਚਾਰ ਆ ਗਿਆ ਤੇ ਚੰਗੀ ਖਰੀਦ ਲਈ ਆਓਗੇ। ਇੱਕ ਪਾਸੇ ਸਤਸੰਗ ਹੈ, ਇੱਕ ਪਾਸੇ ਕੀ ਹੈ, ਉੱਥੇ ਪੈਲਸ 'ਚ ਕੋਈ ਵਿਆਹ ਹੈ, ਫੈਸਲਾ ਹੁਣ ਪਤਾ ਨਹੀਂ ਕੀ ਹੁੰਦਾ ਹੈ। ਇੱਕ ਪਾਸੇ ਤੇ ਕਹਿ ਦੂਗਾ ਕੱਲ ਮੈਂ 2 ਮਿੰਟ ਉੱਥੇ ਹਾਜ਼ਰੀ ਲਵਾਵਾਂ, ਹੁਣ ਇਹ ਨਹੀਂ ਪਤਾ ਵੀ ਇੱਧਰ ਲਵਾ ਜਾਂਦਾ ਹੈ ਜਾਂ ਉੱਧਰ 2 ਮਿੰਟ ਵਾਲੀ ਹੈ। ਇਹ ਫੈਸਲਾ ਤੁਹਾਡੇ ਮਨ ਦੇ ਉੱਤੇ ਹੈ ਕਿ ਉਧਰ ਮੇਰਾ 5 ਮਿੰਟ ਜਾਏ ਤੇ ਵੀ ਸਰ ਸਕਦਾ ਹੈ, ਇੱਧਰ ਮੈਂ 2 ਘੰਟੇ ਲਾ ਲਵਾਂ ਆਪਣੇ, ਹੈ ਨਾ ਜੀ। ਇਸ ਕਰਕੇ ਇਹੀ ਪਾਤਸ਼ਾਹ ਕਹਿੰਦੇ ਨੇ, ਜਿਸ ਦਿਨ ਕਿਰਪਾ ਹੋ ਜਾਂਦੀ ਹੈ ਸਤਸੰਗ ਕਰ ਕਰਕੇ, ਸੁਹਾਗਣ ਕਿਵੇਂ ਆਪਣਾ ਰੂਪ ਬਣਾਉਂਦੀ ਆ।